ਅੱਜ ਜੋ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਕਿਵੇਂ ਸਰਕਾਰੀ ਟੈਲੀਕਾਮ ਕੰਪਨੀ ਨੇ ਅੰਬਾਨੀ ਲਾਣੇ ਦੀ ਰਾਤਾਂ ਦੀ ਨੀਂਦ ਉਡਾ ਦਿੱਤੀ ਹੈ, ਕਿਉਂਕਿ ਭਾਰਤੀ ਸੰਚਾਰ ਕੰਪਨੀ B S N L ਇਨੀ ਦਿਨੀ ਟ੍ਰੈਂਡਿੰਗ 'ਚ ਚੱਲ ਰਹੀ ਹੈ ਅਤੇ ਦੇਸ਼ ਦੇ ਲੋਕਾਂ ਨੇ B S N L 'ਚ ਘਰ ਵਾਪਸੀ ਕਰ ਪ੍ਰਾਈਵੇਟ ਟੈਲੀਕਾਮ ਕੰਪਨੀਆਂ ਨੂੰ ਚੰਗਾ ਕਰਾਰਾ ਜਵਾਬ ਦੇ ਦਿੱਤਾ ਅਤੇ ਲੋਕਾਂ ਵੱਲੋਂ ਦੁਬਾਰਾ B S N L 'ਚ ਕੀਤੀ ਜਾ ਰਹੀ ਘਰ ਵਾਪਸੀ ਦੇ ਅੰਕੜੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਕਿਵੇਂ ਦੇਸ਼ ਦੇ ਲੋਕਾਂ ਨੇ ਸਾਰੀ ਗੇਮ ਪਲਟ ਕੇ ਰੱਖ ਦਿੱਤੀ ਹੈ ਅਤੇ ਅੰਬਾਨੀਆਂ ਦੇ ਲਾਣੇ ਨੂੰ ਰਾਤ ਨੂੰ ਸੁਪਨਿਆਂ ਵਿੱਚ ਵੀ B S N L ਦਿਖਾਈ ਦੇ ਰਿਹਾ। ਆਓ ਵੇਖਦੇ ਹਾਂ ਸਾਡੀ ਇੱਕ ਖਾਸ ਰਿਪੋਰਟ। ਭਾਰਤ ਸੰਚਾਰ ਨਿਗਮ ਲਿਮਟਿਡ B S N L ਵੱਲੋਂ ਜੁਲਾਈ ਤੋਂ ਪ੍ਰਾਈਵੇਟ ਮੋਬਾਈਲ ਕੰਪਨੀਆਂ ਦੇ ਟੈਰਿਫ ਵਿੱਚ ਪੱਚੀ ਪਰਸੈਂਟ ਦਾ ਵਾਧਾ ਕੀਤੇ ਜਾਣ ਤੋਂ ਬਾਅਦ ਗ੍ਰਾਹਕਾਂ ਦੀ ਘਰ ਵਾਪਸੀ ਦਿਖਾਈ ਦੇ ਰਹੀ ਹੈ। B S N L, ਜਿਸ ਦੀ ਦੋ ਦਹਾਕੇ ਪਹਿਲਾਂ ਭਾਰਤੀ ਦੂਰਸੰਚਾਰ ਬਾਜ਼ਾਰ ਵਿੱਚ ਅਠਾਰਾਂ ਪ੍ਰਤੀਸ਼ਤ ਤੋਂ ਵੱਧ ਹਿੱਸੇਦਾਰੀ ਸੀ, ਦੀ ਮੌਜੂਦਾ ਸਮੇਂ ਵਿੱਚ ਘਟ ਕੇ ਦੋ ਪੁਆਇੰਟ ਪੰਜ ਪਰਸੈਂਟ ਹਿੱਸੇਦਾਰੀ ਰਹਿ ਗਈ ਸੀ। ਮਈ 'ਚ ਇਸ ਨੂੰ ਪੰਦਰਾਂ ਹਜ਼ਾਰ ਨਵੇਂ ਗਾਹਕ ਮਿਲੇ ਸਨ, ਜਦਕਿ ਜੂਨ ਵਿੱਚ ਇਸ ਨੂੰ ਅਠਵੰਜਾ ਹਜ਼ਾਰ ਦਾ ਨੁਕਸਾਨ ਹੋਇਆ ਸੀ। ਹਾਲਾਂਕਿ ਹੁਣ ਸਥਿਤੀ ਬਦਲ ਰਹੀ ਹੈ। ਕੰਪਨੀ ਨੇ ਜੁਲਾਈ ਦੇ ਪਹਿਲੇ ਪੰਦਰਾਂ ਦਿਨਾਂ ਵਿੱਚ ਪੰਦਰਾਂ ਲੱਖ ਤੋਂ ਵੱਧ ਗਾਹਕਾਂ ਨੂੰ ਜੋੜਿਆ ਹੈ। ਪਿਛਲੇ ਅੱਠ ਸਾਲਾਂ ਵਿੱਚ ਸੱਤ ਕਰੋੜ ਛਿਹੱਤਰ ਪਰਸੈਂਟ ਗਾਹਕ ਗੁਆ ਚੁੱਕੀ ਸੀ। ਹੁਣ ਪੰਦਰਾਂ ਦਿਨਾਂ ਵਿੱਚ ਛੇ ਪੁਆਇੰਟ ਚੌਂਤੀ ਪਰਸੈਂਟ ਨਵੇਂ ਗਾਹਕ ਜੋੜੇ ਗਏ ਹਨ। B S N L ਵਿੱਚ ਪੋਰਟਿੰਗ ਯਾਨੀ ਕਿਸੇ ਹੋਰ ਕੰਪਨੀ ਦੇ ਸਿਮ ਸ਼ਿਫਟ ਕਰਨ ਵਾਲੇ ਗਾਹਕਾਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਇਸ ਵਿੱਚ ਯੂਪੀ, ਬੰਗਾਲ, ਆਂਧਰਾ ਪ੍ਰਦੇਸ਼ ਸਭ ਤੋਂ ਉੱਪਰ ਹਨ। ਦੂਰਸੰਚਾਰ ਮਾਹਿਰ ਪੰਕਜ ਮਹਿੰਦਰੂ ਨੇ ਦੱਸਿਆ ਕਿ B S N L ਨੇ ਪੱਚੀ ਹਜ਼ਾਰ ਤੋਂ ਵੱਧ ਟਾਵਰਾਂ ਨੂੰ ਅਪਗ੍ਰੇਡ ਕੀਤਾ। ਇਸ ਤੋਂ ਇਲਾਵਾ ਵੀਹ ਹਜ਼ਾਰ ਟਾਵਰ ਨਵੇਂ ਲਗਾਉਣ ਦੀ ਪ੍ਰਕਿਰਿਆ ਚੱਲ ਰਹੀ ਹੈ। ਇਸ ਨਾਲ ਸੇਵਾਵਾਂ ਦੇ ਵਿੱਚ ਹੋਰ ਬਿਹਤਰ ਸੁਧਾਰ ਹੋਵੇਗਾ। ਨਤੀਜੇ ਵਜੋਂ ਨਵੇਂ ਗਾਹਕ ਤੇਜ਼ੀ ਨਾਲ B S N L ਨਾਲ ਜੁੜਨ ਲੱਗਣਗੇ। ਪਰ ਡਾਟਾ ਸਪੀਡ, ਵੌਇਸ ਕੁਆਲਿਟੀ ਤੇ ਕਵਰੇਜ ਖੇਤਰ ਵਿੱਚ ਸਰਕਾਰੀ ਕੰਪਨੀ ਅਜੇ ਵੀ ਪ੍ਰਾਈਵੇਟ ਪਲੇਅਰ ਨਾਲੋਂ ਕਮਜ਼ੋਰ ਜਾਪਦੀ ਹੈ। ਪ੍ਰਾਈਵੇਟ ਕੰਪਨੀਆਂ ਨਾਲ ਮੁਕਾਬਲਾ ਕਰਨ ਲਈ ਅਜੇ B S N L ਨੂੰ ਲੰਮਾ ਸਫ਼ਰ ਤੈਅ ਕਰਨਾ ਪਵੇਗਾ। B S N L ਇਸ ਅਗਸਤ ਵਿੱਚ ਦੇਸ਼ ਭਰ ਵਿੱਚ ਫੋਰ ਜੀ ਸੇਵਾ ਸ਼ੁਰੂ ਕਰੇਗਾ। ਨਿਊਜ਼ ਏਜੰਸੀ P T I ਨੇ ਛੇ ਮਈ ਨੂੰ ਇੱਕ ਅਧਿਕਾਰੀ ਦੇ ਹਵਾਲੇ ਨਾਲ ਇਹ ਜਾਣਕਾਰੀ ਦਿੱਤੀ। ਏਜੰਸੀ ਮੁਤਾਬਕ B S N L ਦੀ ਇਹ ਸੇਵਾ ਪੂਰੀ ਤਰ੍ਹਾਂ ਸਵਦੇਸ਼ੀ ਤਕਨੀਕੀ ਦੇ ਆਧਾਰਿਤ ਹੋਵੇਗੀ। ਇਹ ਸਵਦੇਸ਼ੀ technology I T company Tata Consultancy Services T C S ਦੇ telecom research organisation C dot ਦੇ ਇੱਕ ਕੰਜ਼ਰਟਿਵ ਦੁਆਰਾ ਸਾਂਝੇ ਤੌਰ ਤੇ ਵਿਕਸਿਤ ਕੀਤੀ ਗਈ ਹੈ। ਇਸ ਦੀ ਵਰਤੋਂ ਕਰਦੇ ਹੋਏ B S N L ਨੇ ਪੰਜਾਬ ਵਿੱਚ ਫੋਰ ਜੀ ਡਾਟਾ ਸ਼ੁਰੂ ਕੀਤਾ ਅਤੇ ਲਗਭਗ ਅੱਠ ਲੱਖ ਗਾਹਕਾਂ ਨੂੰ B S N L ਦੇ ਨਾਲ ਜੋੜਿਆ ਹੈ। P T I ਦੇ ਅਨੁਸਾਰ B S N L ਅਧਿਕਾਰੀਆਂ ਨੇ ਫੋਰ ਜੀ ਨੈਟਵਰਕ ਤੇ ਚਾਲੀ ਤੋਂ ਪੰਤਾਲੀ ਮੈਗਾਬਾਈਟ ਪ੍ਰਤੀ ਸੈਕਿੰਡ ਦੀ ਅਧਿਕਤਮ ਸਪੀਡ ਦਾ ਦਾਅਵਾ ਕੀਤਾ, ਜੋ ਕਿ ਸੱਤ ਸੌ ਮੈਗਾਹਰਟਜ਼ ਦੇ ਪ੍ਰੀਮੀਅਮ ਸਪੈਕਟਰਮ ਬੈਂਡ ਦੇ ਨਾਲ-ਨਾਲ ਇੱਕੀ ਸੌ ਮੈਗਾਹਰਟਜ਼ ਬੈਂਡ ਵਿੱਚ ਪਾਇਲਟ ਪੜਾਅ ਦੌਰਾਨ ਲਾਂਚ ਕੀਤਾ ਗਿਆ। ਰਿਪੋਰਟ ਦੇ ਅਨੁਸਾਰ ਸੀ ਡਾਟ ਦਾ ਫੋਰ ਜੀ ਟੈਕਨੋਲੋਜੀ ਕੋਰ ਪੰਜਾਬ ਵਿੱਚ B S N L network ਵਿੱਚ ਬਹੁਤ ਵਧੀਆ ਪ੍ਰਦਰਸ਼ਨ ਕਰ ਰਿਹਾ ਹੈ। ਇਸ ਨੂੰ ਪਿਛਲੇ ਸਾਲ ਜੁਲਾਈ 'ਚ ਲਗਾਇਆ ਗਿਆ ਸੀ। ਅਜਿਹੀ ਗੁੰਝਲਦਾਰ ਟੈਕਨੋਲੋਜੀ ਦੀ ਸਫਲਤਾ ਨੂੰ ਸਾਬਿਤ ਕਰਨ ਲਈ ਬਾਰਾਂ ਮਹੀਨੇ ਲੱਗ ਜਾਂਦੇ ਨੇ, ਪਰ ਸੀ ਡਾਟ ਕੋਰ ਨੇ ਸਿਰਫ ਦਸ ਮਹੀਨਿਆਂ ਵਿੱਚ ਇਸ ਨੂੰ ਸਥਿਰ ਕਰ ਦਿੱਤਾ ਹੈ। ਕੋਰ ਨੈਟਵਰਕ ਇੱਕ ਸਮੂਹ ਹੈ ਜਿਸ ਵਿੱਚ ਟੈਲੀਕਾਮ ਸੇਵਾ ਨਾਲ ਸੰਬੰਧਿਤ ਨੈਟਵਰਕ ਹਾਰਡਵੇਅਰ, ਡਿਵਾਈਸ ਅਤੇ ਸਾਫਟਵੇਅਰ ਸ਼ਾਮਿਲ ਹੁੰਦੇ ਨੇ। ਇਹ ਸਮੂਹ ਟੈਲੀਕਾਮ ਨੈਟਵਰਕ ਵਿੱਚ ਬੁਨਿਆਦੀ ਸੇਵਾਵਾਂ ਜਿਵੇਂ ਕਿ ਐਗਰੀਗੇਸ਼ਨ, ਕਾਲ ਕੰਟਰੋਲ, ਸਵਿਚਿੰਗ, ਪ੍ਰਮਾਣੀਕਰਨ, ਚਾਰਜਿੰਗ, ਗੇਟਵੇ ਕਾਰਜਕੁਸ਼ਲਤਾ ਆਦਿ ਵਿੱਚ ਮਦਦ ਕਰਦਾ ਹੈ। ਦਰਸ਼ਕਾਂ ਨੂੰ ਦੱਸ ਦਈਏ, T C S Tejas network ਅਤੇ ਸਰਕਾਰੀ ਮਾਲਕੀ ਵਾਲੀ I T ਨੂੰ B S N L ਦੇ ਫੋਰ ਜੀ ਨੈਟਵਰਕ ਲਗਾਉਣ ਲਈ ਉੱਨੀ ਹਜ਼ਾਰ ਕਰੋੜ ਰੁਪਏ ਦਾ ਆਰਡਰ ਮਿਲਿਆ। ਇਸ ਨੈਟਵਰਕ ਨੂੰ ਬਾਅਦ ਵਿੱਚ ਫਾਈਵ ਜੀ ਵਿੱਚ ਅਪਗ੍ਰੇਡ ਕੀਤਾ ਜਾ ਸਕਦਾ ਹੈ। B S N L ਪੂਰੇ ਭਾਰਤ ਵਿੱਚ ਫੋਰ ਜੀ ਅਤੇ ਫਾਈਵ ਜੀ ਸੇਵਾਵਾਂ ਲਈ ਇੱਕ ਪੁਆਇੰਟ ਬਾਰਾਂ ਲੱਖ ਟਾਵਰ ਲਗਾਉਣ ਦੀ ਪ੍ਰਕਿਰਿਆ ਵਿੱਚ ਹੈ। ਕੰਪਨੀ ਨੇ ਦੇਸ਼ ਭਰ ਵਿੱਚ ਫੋਰ ਜੀ ਸੇਵਾ ਲਈ ਨੌਂ ਹਜ਼ਾਰ ਤੋਂ ਵੱਧ ਟਾਵਰ ਲਗਾਏ ਹਨ। ਇਹਨਾਂ ਵਿੱਚੋਂ ਛੇ ਹਜ਼ਾਰ ਤੋਂ ਵੱਧ ਟਾਵਰ ਪੰਜਾਬ, ਹਿਮਾਚਲ ਪ੍ਰਦੇਸ਼, ਪੱਛਮੀ ਉੱਤਰ ਪ੍ਰਦੇਸ਼ ਅਤੇ ਹਰਿਆਣਾ ਸਰਕਲਾਂ ਵਿੱਚ ਲਗਾਏ ਗਏ ਹਨ। ਦਰਸ਼ਕਾਂ ਨੂੰ ਦੱਸ ਦਈਏ ਕਿ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੇ ਉੱਨੀ ਅਕਤੂਬਰ ਦੋ ਹਜ਼ਾਰ ਦੋ ਨੂੰ ਲਖਨਊ ਤੋਂ B S N L mobile ਦੀ ਸੇਵਾ ਸ਼ੁਰੂਆਤ ਕੀਤੀ ਸੀ। ਇਸ ਦੀ ਸ਼ੁਰੂਆਤ ਦੇ ਸਿਰਫ ਇੱਕ ਦੋ ਸਾਲਾਂ ਦੇ ਅੰਦਰ ਇਹ ਭਾਰਤ ਦੀ ਨੰਬਰ ਇੱਕ ਮੋਬਾਈਲ ਸੇਵਾ ਬਣ ਗਈ ਸੀ। ਪ੍ਰਾਈਵੇਟ ਆਪਰੇਟਰਾਂ ਨੇ B S N L ਦੀ ਸ਼ੁਰੂਆਤ ਤੋਂ ਮਹੀਨੇ ਪਹਿਲਾਂ ਮੋਬਾਈਲ ਸੇਵਾਵਾਂ ਸ਼ੁਰੂ ਕਰ ਦਿੱਤੀਆਂ ਸਨ, ਪਰ B S N L ਦੇ ਸੈਲਵਨ ਬ੍ਰਾਂਡ ਦੀ ਮੰਗ ਕਾਫੀ ਵੱਧ ਗਈ ਸੀ। ਜਦੋਂ B S N L ਸੇਵਾਵਾਂ ਸ਼ੁਰੂ ਕੀਤੀਆਂ ਗਈਆਂ ਸਨ, ਪ੍ਰਾਈਵੇਟ ਆਪਰੇਟਰ ਇਨਕਮਿੰਗ ਕਾਲ ਲਈ ਸੋਲਾਂ ਰੁਪਏ ਪ੍ਰਤੀ ਮਿੰਟ ਅਤੇ ਇਨਕਮਿੰਗ ਕਾਲਾਂ ਲਈ ਅੱਠ ਰੁਪਏ ਪ੍ਰਤੀ ਮਿੰਟ ਚਾਰਜ ਕਰਦੇ ਸਨ। ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਪੰਜ ਦਾ ਸਮਾਂ B S N L ਦਾ ਬੇਹੱਦ ਸੁਨਹਿਰੀ ਸਮਾਂ ਸੀ। ਹਰ ਕੋਈ B S N L SIM ਚਾਹੁੰਦਾ ਸੀ। ਇਸ ਦੇ ਲਈ ਤਿੰਨ ਤੋਂ ਸੱਤ ਕਿਲੋਮੀਟਰ ਲੰਮੀਆਂ ਕਤਾਰਾਂ ਲੱਗਦੀਆਂ ਸਨ। ਭਾਰਤ ਵਿੱਚ ਟੈਲੀਕਾਮ ਕੰਪਨੀਆਂ ਦੇ ਖਾਤੇ ਰੱਖਣ ਵਾਲੀ ਸੰਸਥਾ Telecom Regulatory Authority of India ਦੇ ਫਰਵਰੀ ਦੋ ਹਜ਼ਾਰ ਚੌਵੀ ਦੇ ਅੰਕੜਿਆਂ ਅਨੁਸਾਰ ਜਨਵਰੀ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਫਰਵਰੀ ਵਿੱਚ ਦੇਸ਼ ਭਰ ਵਿੱਚ ਉਨਤਾਲੀ ਲੱਖ ਤੀਹ ਹਜ਼ਾਰ ਛੇ ਸੌ ਪੱਚੀ ਮੋਬਾਈਲ ਗ੍ਰਾਹਕਾਂ ਵਿੱਚ ਵਾਧਾ ਹੋਇਆ। ਜਿੱਥੇ ਜਨਵਰੀ 'ਚ ਦੇਸ਼ ਭਰ ਵਿੱਚ ਇੱਕ ਸੌ ਸੋਲਾਂ ਪੁਆਇੰਟ ਸੱਤ ਕਰੋੜ ਮੋਬਾਈਲ ਗਾਹਕ ਸਨ, ਉੱਥੇ ਫਰਵਰੀ 'ਚ ਇਹਨਾਂ ਦੀ ਗਿਣਤੀ ਵਿੱਚ ਵੱਧ ਕੇ ਇੱਕ ਸੌ ਸੋਲਾਂ ਪੁਆਇੰਟ ਛਿਆਲੀ ਕਰੋੜ ਤੱਕ ਹੋ ਗਈ ਹੈ। ਸੋ ਤੁਹਾਡਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਹੋਰ ਤਾਜ਼ਾ ਜਾਣਕਾਰੀ ਅਤੇ ਖਬਰਾਂ ਲਈ ਦੇਖਦੇ ਰਹੋ Hamdard T V.